ਜਿੱਤ ਸਕੇ। ਇਸ ਵਕਤ ਜਿਸ ਤਰੀਕੇ ਦੇ ਨਾਲ ਤੁਸੀਂ ਤਸਵੀਰ ਦੇਖਦੇ ਹੋ, ਪਰਿਵਾਰ ਬੇਹੱਦ ਖੁਸ਼ ਹੈ, ਨਾਲ ਦੇ ਗੁਆਂਢੀ ਵੀ ਪਹੁੰਚੇ ਹੋਏ ਨੇ।
ਹਾਂ ਹਾਂ
ਇਸ ਵਕਤ ਕਿਤੇ ਨਾ ਕਿਤੇ ਜਿਹੜਾ ਕਿ ਜੋਸ਼ ਉਭਰ ਰਿਹਾ ਹੈ, ਭਾਰਤੀ ਹਾਕੀ ਟੀਮ ਜਿਹੜਾ ਕਿ ਉਹ ਇਸ ਕਿਸ ਤਰੀਕੇ ਨਾਲ ਮਹਿਸੂਸ ਕਰ ਰਹੇ ਹੋ?
ਮੈਂ ਕਿਹਾ ਜੀ, ਦੂਜੀ ਵਾਰੀ ਬੋਲ ਨਾਲ ਬੱਚਿਆਂ ਨੇ ਕਮਾਲ ਕਰਤੀ ਹੈ, ਕਮਾਲ ਕਰਤੀ ਹੈ ਜੀ।
ਬੇਹੱਦ ਭਾਵੁਕ ਇਸ ਵਕਤ ਤੁਸੀਂ ਇਹ ਤਸਵੀਰਾਂ ਮਨਦੀਪ ਮਿੱਠਾਪੁਰ ਬॉयਜ਼ ਦੀ, ਖਾਸ ਤੌਰ ਤੇ ਪੂਰੀ ਹਾਕੀ ਟੀਮ ਨੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। ਬਿਲਕੁਲ। ਮਨਦੀਪ, ਮਨਪ੍ਰੀਤ, ਹਾਰਦਿਕ, ਅ, ਅ, ਜ- ਆਪਣਾ ਜਰਮਨ, ਹਰਮਨ, ਪੰਜਾਬ ਸਾਰਾ ਜੀ ਛਾ ਗਿਆ ਜੀ।
ਬਿਲਕੁਲ ਠੀਕ ਹੈ,
ਬੱਲੇ ਬੱਲੇ ਪੰਜਾਬ ਦੇ, ਬੱਲੇ ਬੱਲੇ ਪੰਜਾਬ ਦੇ।
ਬਿਲਕੁਲ ਬਿਲਕੁਲ।
ਅਸੀਂ ਦੂਜੀ ਵਾਰੀ ਬ੍ਰੌਂਜ਼ ਮੈਡਲ, ਮੈਡਲ ਤੇ ਮੈਡਲ ਹੈ ਜੀ, ਇਹ ਜਿੱਤ ਕੇ ਮਿਲਿਆ ਆ। ਸਿਲਵਰ ਮਿਲਦਾ, ਹਾਰ ਕੇ ਮਿਲਿਆ, ਸਾਨੂੰ ਜਿੱਤ ਕੇ ਮੈਡਲ ਮਿਲਿਆ ਜੀ। ਬਹੁਤ ਖੁਸ਼ੀ ਹੋਈ ਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਹੱਥ ਪਿੱਛੇ ਕਰੋ ਅਜੇ ਤਾਂ ਪਿੱਛੇ ਕਰੋ ਯਾਰ।
ਤੁਸੀਂ ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਤੁਸੀਂ?
Hello, thank you, thank you, thank you, thank you.
ਬੇਹੱਦ ਇਸ ਵਕਤ ਇਹ ਜਿਹੜੀਆਂ ਕਿ ਭਾਵੁਕ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੀਟੀਸੀ ਨਿਊਜ਼ ਤੇ
ਕੀ ਕਹਿਣਾ ਚਾਹੋਗੇ? ਲਗਾਤਾਰ ਦੂਸਰੀ ਵਾਰ ਜਿਹੜਾ ਇੰਡੀਆ
ਇਸ ਵਕਤ ਤਿਆਰੀ ਕਿਸ ਤਰੀਕੇ ਦੀ
Hello, hello,
bronze medal ਜਿੱਤਿਆ ਹੈ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ ਹਾਂ ਅਸੀਂ, ਸਾਰਾ ਪਰਿਵਾਰ ਬਹੁਤ ਖੁਸ਼ ਹਾਂ ਅਸੀਂ।
thank you, thank you, thank you, thank you, thank you.
ਮਾਂ ਦਾ ਇੱਕ ਆਸ਼ੀਰਵਾਦ ਬਹੁਤ ਵੱਡੀ ਚੀਜ਼ ਹੈ, ਪਰਮਾਤਮਾ ਵਸਦਾ।
ਭੇਜ ਦਿਓ, ਨੰਬਰ ਭੇਜ ਦਿਓ।
ਵਧਾਈਆਂ ਬਹੁਤ ਬਹੁਤ।
ਹੈਲੋ।
ਦਵਿੰਦਰ ਜੀ, ਮਨੋਕਾਮਨਾ ਸੀਗੀਆਂ ਪਿਛਲੇ ਮੈਚ, ਹਾਲਾਂਕਿ ਜ਼ਰੂਰ ਹੌਸਲਾ ਟੁੱਟਿਆ ਸੀਗਾ। ਰਵਿੰਦਰ ਜੀ, ਇੱਕ ਸੁਨੇਹਾ ਜੋ ਪੁੱਤਰ ਨੂੰ ਗੱਲ ਆਖੀ ਸੀਗੀ ਕਿ ਪੁੱਤਰ ਫਤਿਹ ਕਰਕੇ ਆਣਾ ਮੈਦਾਨ, ਕਿਸ ਤਰੀਕੇ ਦਾ ਮਹਿਸੂਸ ਕਰ ਰਹੇ ਹੋ ਜੋ ਖੇਡਿਆ ਅੱਜ ਪੁੱਤਰ?
ਬਿਲਕੁਲ ਜੀ ਜੀ ਸਾ- ਸਾਨੂੰ ਗੋਲਡ ਪਿੱਛੇ ਚੱਲ ਗਿਆ, ਪਰ ਇਹ ਵੀ ਸਾਨੂੰ ਗੋਲਡ ਤੋਂ ਵੱਧ ਹੈ ਜੀ। ਗੋਲਡ ਮੈਡਲ ਹੀ ਅਸੀਂ ਇਹਨੂੰ ਸਮਝ ਕੇ ਇਹਨੂੰ ਝੋਲੀ 'ਚ ਪਾਵਾਂਗੇ ਜੀ।
ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਔਰ ਹੁਣ ਇਸ ਸਮੇਂ ਜਿਹੜਾ ਮਾਹੌਲ ਪੂਰਾ ਜਸ਼ਨ ਦਾ ਮਨਾ ਰਹੇ ਜਾ ਰਿਹਾ।
ਬਿਲਕੁਲ ਜੀ, ਬਿਲਕੁਲ। ਜਿਹੜਾ ਮਾਹੌਲ ਹੈ ਪੂਰਾ ਜੀ, ਪੂਰਾ ਜਸ਼ਨ ਮਨਾਇਆ ਜਾਊਗਾ ਔਰ ਅ, ਵਧੀਆ ਵੱਡੀ ਪਾਰਟੀ ਕੀਤੀ ਜਾਊਗੀ ਜੀ।
ਕੀ ਲੱਗਦਾ ਹੈ, ਕਿਉਂਕਿ ਪਿਛਲੀ ਵਾਰ ਵੀ ਟੋਕੀਓ ਓਲੰਪਿਕ ਦੇ ਵਿੱਚ ਭਾਰਤ ਨੇ ਜਿਹੜਾ ਬ੍ਰੌਂਜ਼ ਜਿੱਤਿਆ, ਹੁਣ ਵੀ ਭਾਰਤ ਬ੍ਰੌਂਜ਼ ਜਿੱਤ ਕੇ ਹੀ ਆ ਰਿਹਾ, ਇੱਕ ਤਰ੍ਹਾਂ ਦਾ ਗੋਲਡ ਮੰਨਿਆ ਜਾਂਦਾ।
ਨਹੀਂ, ਅਸੀਂ ਗੋਲਡ ਮੰਨਾਂਗੇ ਜੀ, ਗੋਲਡ ਮੰਨਾਂਗੇ ਜੀ। ਬੱਚੇ ਨੂੰ ਲਗਾਤਾਰ, ਕਿਉਂਕਿ ਇੱਕ ਅਮੀ ਰੋਹੀਦਾਸ ਦੀ ਘਾਟ ਕਾਰਨ ਅਸੀਂ ਮੈਚ ਹਾਰ ਰਹੇ ਹਾਂ ਔਰ ਹੁਣ ਪਲੇ ਖੇਲੇ ਮੈਚ ਬਹੁਤ ਅ, ਵਧੀਆ ਬ- ਬੱਚੇ ਖੇਲੇ ਆ ਜੀ ਤੇ ਮੈਚ ਜਿੱਤੇ ਜਿੱਤੇ ਆ ਜੀ।
ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਸੀਗਾ ਕਿ ਜਿਸ ਤਰ੍ਹਾਂ ਦਾ ਇੱਕ, ਕਿਉਂਕਿ ਇਸ ਸਮੇਂ ਦਾ ਸਪੇਨ ਨੇ ਵੀ ਪੂਰਾ ਅ, ਜ਼ੋਰ ਲਗਾ
ਬੰਦ ਕਰ ਦੋ, ਬੰਦ
ਬੰਦ ਕਰ ਦੋ,
ਦਿੱਤਾ ਸੀਗਾ, ਲੱਗ ਰਿਹਾ ਸੀ ਪੈਨਲਟੀ
ਕਰ ਦੋ।
ਬੰਦ ਕਰ ਦੋ।
ਕਾਰਨਰ ਵੀ ਉਹਨਾਂ ਨੂੰ ਮਿਲਿਆ ਸੀਗਾ, ਪੀਸੀ ਵੀ ਮਿਲ ਰਹੀ ਸੀ ਬਾਰ-ਬਾਰ।
ਬਸ ਰੱਬ ਨੇ ਪੂਰਾ ਸਾਥ ਦਿੱਤਾ ਬ- ਬੱਚਿਆਂ ਦਾ ਜੀ ਔਰ ਉਹਨਾਂ ਦੀ ਮ- ਮਿਹਨਤ ਜਿਹੜੀ ਰੰਗ ਲੈ ਕੇ ਆਈ ਜੀ।
ਰਵਿੰਦਰ ਜੀ, ਮੇਰਾ ਇੱਕ ਸਵਾਲ ਹੈ, ਮਿੱਠਾਪੁਰ ਬॉयਜ਼ ਖਾਸ ਤੌਰ ਤੇ ਹਾਕੀ ਦਾ ਮੱਕਾ, ਕਿਸ ਤਰੀਕੇ ਦੀ ਤਿਆਰੀ ਜੋ ਅੱਜ ਮਿਹਨਤ ਸਦਕਾ ਅੱਜ ਇਹ ਖੁਸ਼ੀ ਜਿਹੜੀ ਹੈ ਕਿ ਉਹ ਝੋਲੀ ਪਾਈ ਹੈ ਪੂਰੇ ਭਾਰਤ ਤੇ?
ਨਹੀਂ, ਬਿਲਕੁਲ ਜੀ, ਬਿਲਕੁਲ। ਅਹ, ਬੱਚਿਆਂ ਦੀ ਮਿਹਨਤ ਹੈ ਜੀ, ਉਹਨਾਂ ਮਿਹਨਤ ਨੇ ਜੀ ਇਹ ਹਿੰਦੁਸਤਾਨ ਦੀ ਝੋਲੀ 'ਚ, ਇੰਡੀਆ ਦੀ ਝੋਲੀ 'ਚ ਇਹ ਜੋ ਤਰੱਕੀ ਪਾਈ ਹੈ ਜੀ, ਇਹਨੂੰ ਮਤਲਬ ਅਹ, ਸਾਲੋਂ ਸਾਲ ਇਹ ਯਾਦ ਆਊਗੀ ਜੀ।
ਬਿਲਕੁਲ ਠੀਕ ਹੈ,
ਕਹਿ ਸਕਦੇ ਵੀ ਅਹ, ਸਾਡਾ ਜਿੰਨੇ ਚਿਰ ਸਾਡਾ ਖਾਣਾ ਚੱਲੂਗਾ, ਇਹ ਮੈਡਲ ਉਹਨਾਂ ਦੇ ਸਾਡੇ ਘਰ ਰਹਿਣਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਮਾਂ ਦੀ ਅੱਖ ਦੇ ਵਿੱਚ ਆਂਸੂ ਨੇ। ਮਾਂ ਅੱਜ ਕਿਵੇਂ ਵੇਖਦੇ ਹੋ? ਹਾਲਾਂਕਿ ਇੱਕ ਪੁੱਤ ਨਹੀਂ, ਅੱਜ ਸੋਲਾਂ ਪੁੱਤਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਆਸ਼ੀਰਵਾਦ ਦੇ ਕੇ ਟੀਵੀ ਤੇ ਦੇਖ ਰਹੀ ਸੀ ਮਾਂ।
ਹਾਂਜੀ, ਪੂਰਾ ਜ਼ੋਰ ਲਾਇਆ ਉਹਨਾਂ ਨੇ, ਪੂਰਾ ਜ਼ੋਰ ਲਾਇਆ ਕਿ ਮੈਚ ਸਾਨੂੰ ਜਿੱਤ ਲੈਣਾ, ਆਪਣਾ ਬ੍ਰੌਂਜ਼ ਮੈਡਲ ਸਾਡੀ ਝੋਲੀ 'ਚ ਪਾਇਆ।
ਹੈਲੋ ਭੈਣ ਜੀ, ਆਜੋ ਆਜੋ ਭੈਣ ਜੀ, ਆ- ਆ- ਤੁਹਾਨੂੰ ਆਜੋ, ਤੁਹਾਨੂੰ ਪ੍ਰੈਸ ਬਹੁਤ ਆਈ ਆ। ਅੱਜ ਤੁਹਾਨੂੰ ਆਜੋ, ਆਜੋ, ਆਜੋ।
ਬ੍ਰੌਂਜ਼ ਮੈਡਲ ਹੀ ਸਾਡੇ ਲਈ ਗੋਲਡ ਮੈਡਲ ਹੈ।
ਹੁਣ ਪੂਰੀ ਉਡੀਕ ਹੋ ਰਹੀ ਹੈ ਉਹਨਾਂ ਦੀ ਟੀਮ ਦੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਪੂਰੀ ਠੀਕ ਹੋ ਰਹੀ।
ਮੈਨੂੰ ਆ ਵਧਾਈਆਂ ਜੀ, ਪ੍ਰੈਸ ਆਈ ਹੈ ਜੀ ਘਰ। ਆਜੋ, ਆਜੋ, ਨਹੀਂ ਨਹੀਂ, ਘਰ ਨੂੰ ਆਜੋ, ਘਰ ਨੂੰ ਘਰ- ਹਾਂ, ਘਰ ਨੂੰ ਘਰ ਨੂੰ ਆਜੋ ਤੇ ਘਰ ਨੂੰ ਸਿੱਧੀ ਆਓ ਘਰ ਨੂੰ।
ਆਜਾ ਆਜਾ ਆਜਾ, ਮੈਂ ਕਰਾਂ ਯਾਰ ਟੀਟੀ ਕਰਾਂ ਫਟਾਫਟ।
ਆਜੋ, ਆਜੋ, ਆਜੋ।
ਚੱਲ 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 ਚੱਲ।